ਦੋਰਾਹਾ ਨੇੜੇ ਵਾਪਰੀ ਮੰਦਭਾਗੀ ਘਟਨਾ, ਪਰਿਵਾਰ ਸਮੇਤ ਕਾਰ ਨਹਿਰ ਦੇ ਵਿੱਚ ਡਿੱਗੀ। ਦੋਰਾਹਾ ਦੇ ਨੇੜਲੇ ਪਿੰਡ ਦਬੁਰਜੀ ਵਿਖੇ ਨਹਿਰ 'ਚ ਡਿੱਗੀ ਕਾਰ, ਕਾਰ ਚਾਲਕ ਦੀ ਹੋਈ ਮੌਤ, ਇੱਕ ਦੀ ਹਾਲਤ ਗੰਭੀਰ, ਦੋ ਨੂੰ ਲੋਕਾਂ ਨੇ ਬਚਾਇਆ। ਮਿਲੀ ਜਾਣਕਾਰੀ ਦੇ ਅਨੁਸਾਰ ਰੁਪਿੰਦਰ ਸਿੰਘ ਨਿਵਾਸੀ ਜਨਤਾ ਨਗਰ ਲੁਧਿਆਣਾ ਆਪਣੀ ਆਰਟਿਕਾ ਕਾਰ ਦੇ ਵਿੱਚ ਪਰਿਵਾਰ ਸਮੇਤ ਦੋਰਾਹਾ ਵੱਲ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਲੁਧਿਆਣਾ ਜਾ ਰਿਹਾ ਸੀ ਤਾਂ ਅਚਾਨਕ ਇਸ ਦੀ ਕਾਰ ਦਬੁਰਜੀ ਪਿੰਡ ਨੇੜੇ ਨਹਿਰ ਦੇ ਵਿੱਚ ਡਿੱਗ ਗਈ, ਜਿਸ ਦੇ ਚੱਲਦੇ ਇਸ ਦੀ ਮੌਤ ਹੋ ਗਈ ਅਤੇ ਇਸ ਦੇ ਨਾਲ ਸਵਾਰ ਪਲਵਿੰਦਰ ਕੌਰ ਦੀ ਹਾਲਤ ਗੰਭੀਰ ਹੈ। ਉੱਥੇ ਹੀ ਲੋਕਾਂ ਵੱਲੋਂ ਕਾਰ 'ਚ ਸਵਾਰ ਦੋ ਲੜਕੀਆਂ ਹਰਲੀਨ ਕੌਰ ਅਤੇ ਹਰਗੁਣ ਕੌਰ ਨੂੰ ਬਚਾ ਲਿਆ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲੋਕਾਂ ਦੀ ਸਹਾਇਤਾ ਨਾਲ ਕਾਰ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ। ਤੁਹਾਡਾ?
ਹਰਦਿਆਲ ਸਿੰਘ ਜੀ।
ਹਰਦਿਆਲ ਜੀ, ਕੀ ਹਾਦਸਾ ਹੋਇਆ ਇੱਥੇ?
ਹਾਦਸਾ ਹੀ ਗੱਡੀ ਦੋਰਾਹੇ ਵੱਲੋਂ ਆਈ ਆ ਉਦੋਂ ਬਾਅਦ ਜਦ ਮੈਂ ਪੁਲ ਤੇ ਆਇਆ, ਇੱਕ ਲੜਕੀ ਯਾਨੀ ਇਹਨਾਂ ਕੁ ਉਮਰ ਦੀ ਹੋਣੀ ਆ ਪੰਦਰਾਂ ਸੋਲਾਂ ਸਾਲ ਦੀ, ਉਹ ਗੱਡੀ ਉੱਪਰ ਬਹਿ ਗਈ ਨਿਕਲ ਕੇ।
ਜੀ।
ਦੂਜੀ ਲੜਕੀ ਟਾਕੀ ਖੋਲ ਕੇ ਮੂੰਹ ਬਾਹਰ ਕੱਢ ਲਿਆ ਉਹਨੇ। ਤਾਂ ਜਦ ਨੂੰ ਅਸੀਂ ਤਿੰਨ ਬੰਦੇ ਆਏ, ਇੱਕ ਮੁੰਡੇ ਦੋ ਮੁੰਡੇ ਮੇਰੇ ਨਾਲ ਹੋਰ ਸੀਗੇ। ਚਲੋ ਉਹਨਾਂ ਨੇ ਮੇਰੇ ਨਾਲ ਹਿੰਮਤ ਕੀਤੀ, ਅਸੀਂ ਆ ਪਰਨੇ ਪੁਰਨੇ ਜੋੜ ਕੇ, ਪੱਗਾਂ ਜੋੜ ਕੇ ਆਪਦੀਆਂ, ਚਲੋ ਕੁੜੀਆਂ ਬਚਾ ਲਈਆਂ ਅਸੀਂ। ਜਦੋਂ ਕੁੜੀਆਂ ਬਚਾਉਣ ਤੋਂ ਬਾਅਦ ਸਾਡੇ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀਗਾ। ਜਿਹੜਾ ਮੁੰਡਾ ਇੱਕ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ, ਉਹ ਕਹਿੰਦੇ, ਮੈਂ ਕਿਹਾ ਵੀ ਪ- ਬੇਟਾ ਵੀ ਅੰਦਰ ਕੌਣ ਕੌਣ ਨੇ? ਕਹਿੰਦੇ ਇੱਕ ਸਾਡੀ ਮੰਮਾ, ਇੱਕ ਸਾਡੇ ਤਾਇਆ ਜੀ ਨੇ ਅੰਦਰ। ਤੇ ਜਦੋਂ ਅਸੀਂ ਸਾਧਨ ਇਕੱਠਾ ਕੀਤਾ, ਗੱਡੀ ਕੰਢੇ ਕੁੰਡੇ ਲਾਈ, ਪਹਿਲਾਂ ਹੀ ਤਾਇਆ ਜੀ ਕੱਢਿਆ। ਤਾਇਆ ਜੀ ਨੇ ਇੱਕ ਬਾਂਹ ਬਾਹਰ ਕੱਢੀ ਪਹਿਲਾਂ ਤੱਕ। ਜਦੋਂ ਇੱਕ ਨੌਜਵਾਨ ਮੁੰਡਾ ਇੱਕ ਬੰਟੀ ਬੰਟੀ ਸਾਡੇ ਪਿੰਡ ਦਾ, ਉਹ ਆ ਗਿਆ। ਮੈਂ ਕਿਹਾ ਪੁੱਤ ਜਾ ਛਾਲ ਮਾਰ ਵੀ ਤੂੰ ਬਾਂਹ ਫੜ ਬੰਦੇ ਦੀ। ਜਦੋਂ ਉਹਨੇ ਬਾਂਹ ਫੇਰ ਅੰਦਰ ਵਾੜ ਲਈ, ਆਟੋਮੈਟਿਕ ਜਾਣੀ ਕਿ ਚਲੀ ਗਈ ਹੋਣੀ ਆ। ਉਦੋਂ ਬਾਅਦ ਚੱਲ ਅਸੀਂ ਟੋਚਨ ਦੇ ਸੰਗਲ ਲਿਆਂਦਾ, ਟਰੈਕਟਰ ਲਿਆਂਦਾ ਤੇ ਉਹ ਅਸੀਂ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ, ਉਹ ਕੱਢ ਲਿਆ ਬਾਹਰ। ਉਹ ਤਾਂ ਅਸੀਂ ਆਪ ਬੰਨ ਕੇ ਪਰਨੇ ਪੁਰਨੇ ਜਿਹਦਾ ਵੱਟ ਕੱਢ ਲਿਆ, ਉਹ ਤਾਂ ਡੈਡ ਸੀਗਾ। ਤੇ ਉਦੋਂ ਬਾਅਦ ਹੈਗੀ ਟਰੈਕਟਰ ਲਿਆਂਦਾ, ਸੰਗਲ ਲਿਆਂਦਾ, ਗੱਡੀ ਕੰਢੇ ਲਾ ਲਈ। ਯਾਨੀ ਕੰਢੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ, ਅਹ ਕੁ- ਕੁੜੀ ਦੇ ਬੇਟੇ ਦੀ ਮੰਮੀ ਸੀਗੀ, ਉਹਨੂੰ ਬਾਹਰ ਕੱਢਿਆ। ਉਹਦੇ ਵਿੱਚ ਦੇਖਿਆ, ਕਹਿੰਦੇ ਵੀ ਸਾਹ ਚੱਲਦੇ ਆ। ਅਸੀਂ ਫਟਾਫਟ ਗੱਡੀ ਮੰਗਾਈ ਬਾਬਾ ਜੀ ਦੀ, ਹੋਤੀ ਮਰਦਾਨ ਗੁਰਦੁਆਰੇ ਵਾਲੇ ਦੀ, ਉਹ ਜਦੀ ਭੇਜਤੇ। ਹੁਣ ਇਹ ਨਹੀਂ ਪਤਾ ਵੀ ਡੈਡ ਆ ਜਾਂ ਕੀ ਆ।
ਮਤਲਬ ਇਸ ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋਈ ਹੈ ਜੀ?
ਨਹੀਂ, ਦੋ ਦੀ ਆ, ਦੋ ਦੀ ਮੰਨ, ਇੱਕ ਦੀ ਤਾਂ ਪੱਕੀ ਸ਼ੂਅਰ ਆ।
ਕਿੰਨੇ ਵਿਅਕਤੀ ਸਵਾਰ ਸੀ
ਚਾਰ ਸੀ।
ਤੇ ਕਿਸ ਤਰ੍ਹਾਂ ਹਾਦਸਾ ਹੋਇਆ? ਕਿੱਦਾਂ ਲੱਗਦਾ ਕਿ ਗੱਡੀ ਅਚਾਨਕ ਨਹਿਰ 'ਚ ਗਿਰ ਗਈ?
ਬਈ ਇਹ ਮੈਂ ਤਾਂ ਮੈਂ ਗੱਡੀ ਤਾਂ ਮਗਰੋਂ ਗਿਰਨੀ ਚਾ ਮੈਂ ਆਪਣੇ ਮੈਂ ਉਹ ਪਿੱਛੇ ਵੀ ਚੈੱਕ ਕਰਕੇ ਆਇਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ। ਇੱਥੇ ਆ ਗੱਡੀ ਗਿਰਨ ਦਾ ਕੋਈ ਚਾਂਸ ਹੀ ਨਹੀਂ ਹੁੰਦਾ, ਇੱਥੇ ਰੋਡ ਬਹੁਤ ਚੌੜੀ ਆ।
ਪਾਲ ਜੀ, ਕੀ ਹਾਦਸਾ ਹੋਇਆ?
ਅੱਜ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਵੀ ਇੱਕ ਗੱਡੀ ਹੈ ਜਿਹੜੀ ਦਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗ ਗਈ ਆ, ਦਬੁਰਜੀ ਪੁਲ ਦੇ ਨੇੜੇ ਨਹਿਰ ਦੇ ਵਿੱਚ ਡਿੱਗ ਗਈ। ਤੇ ਅਸੀਂ ਟੈਲੀਫੋਨ ਪਹੁੰਚਣ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਆ। ਮੌਕੇ ਤੇ ਆ ਕੇ ਪਤਾ ਲੱਗਾ ਰੁਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਵਾਸੀ ਜਨਤਾ ਨਗਰ ਲੁਧਿਆਣਾ, ਜਿਹੜਾ ਗੱਡੀ ਚਲਾਉਂਦਾ ਸੀ, ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ।
ਗੱਡੀ 'ਚ ਕਿੰਨੇ ਵਿਅਕਤੀ ਸਵਾਰ ਸੀਗੇ ਜੀ?
ਚਾਰ ਜਣੇ ਸਵਾਰ ਸੀਗੇ, ਤਿੰਨ ਲੇਡੀਜ਼ ਸੀਗੀਆਂ, ਇੱਕ ਇਹ ਰੁਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ।
ਤੇ ਇਹ ਪਤਾ ਲੱਗਿਆ ਜੀ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਇਹ?
ਇਹ ਗੁਰਦੁਆਰਾ ਸਾਹਿਬ ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ। ਦੋਰਾਹੇ ਵੱਲੋਂ ਆਏ ਸੀ, ਹੋਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ।
ਜਿਹੜੇ ਬਾਕੀ ਤਿੰਨ ਸਵਾਰ ਸੀ ਉਹ ਠੀਕ ਨੇ?
ਹਾਂਜੀ, ਠੀਕ ਨੇ, ਇੱਕ ਨੂੰ ਲੈ ਕੇ ਗਏ ਨੇ ਹਸਪੀਟਲ, ਪਤਾ ਲੱਗ ਜਾਂਦਾ।
ਗੱਡੀ ਕਿਹੜੀ ਸੀ ਤੇ ਕੀ ਨੰਬਰ ਹੈ ਜੀ ਗੱਡੀ ਦਾ?
ਗੱਡੀ ਹੈਗੀ ਹੈ ਜੀ, ਸਾਹਮਣੇ ਖੜੀ ਹੈ, ਪੀ ਬੀ ਦਸ ਡੀ ਜ਼ੈਡ ਪਚਾਸੀ ਸੌ।